ਪਿੰਡ ਵਿੱਚ ਰਹਿਣ ਵਾਲਾ ਇੱਕ ਨੌਜਵਾਨ ਮੁੰਡਾ ਪੁਰਾਣੀਆਂ ਬੁਰੀਆਂ ਯਾਦਾਂ ਨੂੰ ਨਾ ਭੁਲਾਉਣ ਵਿੱਚ ਇੱਕ ਹੀ ਚੀਜ਼ ਨੂੰ ਵਾਰ-ਵਾਰ ਸੋਚਣ ਦੀ ਆਦਤ ਵਿੱਚ ਮਜਬੂਰ ਸੀ। ਜੇ ਉਸ ਨੂੰ ਕੋਈ ਕੁਝ ਕਹਿ ਦਿੰਦਾ, ਜੇ ਉਸ ਨਾਲ ਥੋੜ੍ਹਾ ਜਿਹਾ ਕੋਈ ਗਲਤ ਹੋ ਜਾਂਦਾ, ਉਹ ਬਸ ਉਸੇ ਹੀ ਘਟਨਾ ਬਾਰੇ ਪੂਰਾ ਦਿਨ ਸੋਚਦਾ ਹੀ ਰਹਿੰਦਾ। ਉਹੀ ਗੱਲ ਉਸ ਦੇ ਦਿਮਾਗ ਵਿੱਚ ਹਰ ਸਮੇਂ ਘੁੰਮਦੀ ਰਹਿੰਦੀ ਅਤੇ ਜਾਂ ਤਾਂ ਉਹ ਬਸ ਆਪਣੀ ਕਿਸਮਤ ਉਸ ਰੱਬ ਨੂੰ ਕੋਸਦਾ ਰਹਿੰਦਾ ਜਾਂ ਫਿਰ ਆਪਣੇ ਮਨ ਵਿੱਚ ਉਸੇ ਇਨਸਾਨ ਤੋਂ ਬਦਲਾ ਲੈਣ ਬਾਰੇ ਸੋਚਦਾ ਰਹਿੰਦਾ ਜਿਸ ਨੇ ਉਸ ਨਾਲ ਬੁਰਾ ਵਰਤਾਵ ਕੀਤਾ ਹੁੰਦਾ। ਆਪਣੀ ਇਸ ਜ਼ਿਆਦਾ ਸੋਚਣ ਦੇ ਆਦਤ ਦੇ ਕਾਰਨ ਨਾ ਤਾਂ ਉਸ ਦੇ ਲੋਕਾਂ ਨਾਲ ਜ਼ਿਆਦਾ ਚੰਗੇ ਰਿਸ਼ਤੇ ਸਨ ਅਤੇ ਨਾ ਹੀ ਉਸ ਕਿਸੇ ਕੰਮ ਨੂੰ ਚੰਗੀ ਤਰ੍ਹਾਂ ਕਰਦਾ ਸੀ। ਉਹ ਹਰ ਸਮੇਂ ਚਿੰਤਾ, ਪਰੇਸ਼ਾਨੀ, ਮਾਨਸਿਕ ਅਸ਼ਾਂਤੀ ਵਿੱਚ ਰਹਿੰਦਾ। ਉਸ ਦੀ ਅਜਿਹੀ ਹਾਲਤ ਨੂੰ ਦੇਖ ਕੇ ਉਸ ਦੇ ਇੱਕ ਮਿੱਤਰ ਨੇ ਉਸ ਨੂੰ ਸਲਾਹ ਦਿੱਤੀ, ਇੱਥੇ ਕੋਲ ਹੀ ਬੁੱਧ ਮੱਠ ਵਿੱਚ ਇੱਥੇ ਜੈਨ ਮਾਸਟਰ ਰਹਿੰਦੇ ਹਨ, ਤੂੰ ਉਹਨਾਂ ਕੋਲ ਜਾ ਕੇ ਆ, ਇਹ ਤੇਰੀ ਇਸ ਮਾਨਸਿਕ ਹੱਲ ਦਾ ਕੋਈ ਨਾ ਕੋਈ ਜ਼ਰੂਰ ਹੱਲ ਦੱਸਣਗੇ। ਉਹ ਨੌਜਵਾਨ ਮੁੰਡਾ ਜੈਨ ਮਾਸਟਰ ਕੋਲ ਜਾਂਦਾ ਹੈ ਅਤੇ ਆਪਣੀ ਸਮੱਸਿਆ ਉਹਨਾਂ ਨੂੰ ਦੱਸਦਾ ਹੈ। ਉਹ ਕਿਵੇਂ ਆਪਣੀ ਘਟਨਾ ਨੂੰ ਵਾਰ-ਵਾਰ ਸੋਚਦਾ ਹੀ ਰਹਿੰਦਾ ਹੈ ਅਤੇ ਪੁਰਾਣੀਆਂ ਬੁਰੀਆਂ ਆਦਤਾਂ ਅਤੇ ਯਾਦਾਂ ਨੂੰ ਭੁੱਲ ਨਹੀਂ ਸਕਦਾ। ਮੁੰਡੇ ਦੀ ਸਮੱਸਿਆ ਨੂੰ ਸੁਣਨ ਤੋਂ ਬਾਅਦ ਜੈਨ ਮਾਸਟਰ ਉੱਥੋਂ ਉੱਠ ਕੇ ਮੱਠ ਦੇ ਅੰਦਰ ਚਲੇ ਜਾਂਦੇ ਹਨ। ਮਾਸਟਰ ਦਾ ਉੱਠਣਾ, ਬਿਨਾਂ ਕੁਝ ਕਹੇ ਉੱਠ ਕੇ ਚਲੇ ਜਾਣਾ ਲੜਕੇ ਨੂੰ ਕੁਝ ਅਜੀਬ ਜਿਹਾ ਲੱਗਦਾ ਏ। ਉਹ ਪਰ ਫਿਰ ਵੀ ਉੱਥੇ ਹੀ ਬੈਠਾ ਰਹਿੰਦਾ ਏ। ਥੋੜ੍ਹੀ ਦੇਰ ਬਾਅਦ ਉਹ ਦੇਖਦਾ ਏ ਤੇ ਜੈਨ ਮਾਸਟਰ ਮਿੱਟੀ ਦੇ ਗਲਾਸ ਵਿੱਚ ਪਾਣੀ ਭਰ ਕੇ ਉਸ ਦੇ ਵੱਲ ਚੱਲੇ ਆ ਰਹੇ ਹਨ। ਜੈਨ ਮਾਸਟਰ ਮੁੰਡੇ ਦੇ ਕੋਲ ਆ ਕੇ ਖੜ੍ਹੇ ਹੋ ਜਾਂਦੇ ਹਨ ਤਾਂ ਮੁੰਡਾ ਵੀ ਉਹਨਾਂ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਜੈਨ ਮਾਸਟਰ ਮੁੰਡੇ ਦੇ ਕੋਲ ਪੁੱਛਦੇ ਹਨ ਕਿ ਦੱਸ, ਇਸ ਗਲਾਸ ਦਾ ਵਜ਼ਨ ਕਿੰਨਾ ਹੋਵੇਗਾ? ਮੁੰਡੇ ਨੇ ਕਿਹਾ, ਮੈਂ ਇੱਕਦਮ ਸਹੀ ਤਾਂ ਨਹੀਂ ਦੱਸ ਸਕਦਾ, ਲੇਕਿਨ ਇਸ ਗਲਾਸ ਦਾ ਵਜ਼ਨ ਬਹੁਤ ਘੱਟ ਹੈ। ਜੈਨ ਮਾਸਟਰ ਨੇ ਥੋੜ੍ਹਾ ਗੰਭੀਰ ਹੋ ਕੇ ਪੁੱਛਿਆ, ਜੇ ਮੈਂ ਥੋੜ੍ਹੀ ਦੇਰ ਇਸ ਗਲਾਸ ਨੂੰ ਫੜ ਕੇ ਇਸੇ ਤਰ੍ਹਾਂ ਖੜ੍ਹਾ ਰਹਾਂਗਾ ਤਾਂ ਕੀ ਹੋਵੇਗਾ? ਮੁੰਡੇ ਨੇ ਕਿਹਾ, ਕੁਝ ਵੀ ਨਹੀਂ ਹੋਵੇਗਾ। ਜੈਨ ਮਾਸਟਰ ਨੇ ਫਿਰ ਕਿਹਾ, ਜੇ ਮੈਂ ਗਲਾਸ ਨੂੰ ਇਸੇ ਤਰ੍ਹਾਂ ਇਸੇ ਤਰ੍ਹਾਂ ਇੱਕ ਘੰਟੇ ਤੱਕ ਫੜ ਕੇ ਖੜ੍ਹਾ ਰਹਾਂਗਾ, ਫਿਰ ਕੀ ਹੋਵੇਗਾ? ਤੁਹਾਡੇ ਹੱਥਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਵੇਗਾ। ਮੁੰਡੇ ਨੇ ਕਿਹਾ, ਜੈਨ ਮਾਸਟਰ ਨੇ ਫਿਰ ਸਵਾਲ ਕੀਤਾ, ਜੇ ਮੈਂ ਗਲਾਸ ਨੂੰ ਇਸੇ ਤਰ੍ਹਾਂ ਪੂਰਾ ਦਿਨ ਫੜ ਕੇ ਖੜ੍ਹਾ ਰਹਾਂਗਾ, ਫਿਰ ਕੀ ਹੋਵੇਗਾ? ਤੁਹਾਡੇ ਹੱਥਾਂ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੋਵੇਗਾ। ਤੁਹਾਡਾ ਹੱਥ ਸੁੰਨ ਵੀ ਹੋ ਸਕਦਾ ਹੈ। ਤੁਹਾਡੀਆਂ ਮਾਸਪੇਸ਼ੀਆਂ ਸੁੱਜ ਸਕਦੀਆਂ ਹਨ। ਮੁੰਡੇ ਨੇ ਗੰਭੀਰ ਸ਼ਬਦਾਂ ਵਿੱਚ ਕਿਹਾ। ਜੈਨ ਮਾਸਟਰ ਨੇ ਕਿਹਾ, ਬਹੁਤ ਵਧੀਆ। ਕੀ ਇਸ ਦੌਰਾਨ ਗਲਾਸ ਦਾ ਵਜ਼ਨ ਬਦਲਿਆ? ਮੁੰਡੇ ਨੇ ਕਿਹਾ, ਨਹੀਂ, ਵਜ਼ਨ ਤਾਂ ਨਹੀਂ ਬਦਲਿਆ। ਤਾਂ ਫਿਰ ਹੱਥਾਂ ਵਿੱਚ ਦਰਦ ਅਤੇ ਮਾਸਪੇਸ਼ੀਆਂ ਵਿੱਚ ਸੋਜ ਕਿਵੇਂ ਆਈ? ਜੈਨ ਮਾਸਟਰ ਨੇ ਪੁੱਛਿਆ। ਬਹੁਤ ਸਮੇਂ ਤੱਕ ਫੜੇ ਰੱਖਣ ਬਾਅਦ, ਮੁੰਡੇ ਨੇ ਜਵਾਬ ਦਿੱਤਾ। ਜੈਨ ਮਾਸਟਰ ਨੇ ਫਿਰ ਪ੍ਰਸ਼ਨ ਕੀਤਾ, ਹੁਣ ਇਸ ਦਰਦ ਤੋਂ ਛੁਟਕਾਰਾ ਪਾਉਣ ਲਈ ਮੈਂ ਕੀ ਕਰਾਂ? ਗਲਾਸ ਨੂੰ ਥੱਲੇ ਰੱਖ ਦੇਵੋ, ਮੁੰਡੇ ਨੇ ਕਿਹਾ। ਜੈਨ ਮਾਸਟਰ ਨੇ ਕਿਹਾ, ਬਿਲਕੁਲ ਸਹੀ। ਸਾਡੇ ਜੀਵਨ ਦੀਆਂ ਪਰੇਸ਼ਾਨੀਆਂ ਵੀ ਕੁਝ ਐਸੇ ਪ੍ਰਕਾਰ ਦੀਆਂ ਹੁੰਦੀਆਂ ਹਨ। ਇਹਨਾਂ ਨੂੰ ਕੁਝ ਦੇਰ ਤੱਕ ਦਿਮਾਗ ਵਿੱਚ ਰੱਖੋ ਤੇ ਲੱਗੇਗਾ ਸਭ ਕੁਝ ਠੀਕ ਹੈ। ਉਹਨਾਂ ਦੇ ਬਾਰੇ ਜ਼ਿਆਦਾ ਦੇਰ ਤੱਕ ਸੋਚੋਗੇ ਤਾਂ ਤੁਹਾਨੂੰ ਪਰੇਸ਼ਾਨੀ ਹੋਣ ਲੱਗ ਜਾਵੇਗੀ। ਤਾਂ ਫਿਰ ਉਹਨਾਂ ਨੂੰ ਹੋਰ ਹੀ ਜ਼ਿਆਦਾ ਦਿਮਾਗ ਵਿੱਚ ਰੱਖੋਗੇ ਤਾਂ ਇਹ ਤੁਹਾਨੂੰ ਪਾਗਲ ਕਰਨ ਲੱਗ ਜਾਣਗੀਆਂ ਅਤੇ ਤੁਸੀਂ ਕੁਝ ਵੀ ਕਰ ਨਹੀਂ ਸਕੋਗੇ। ਜੈਨ ਮਾਸਟਰ ਨੇ ਮੁੰਡੇ ਵੱਲ ਇਸ਼ਾਰਾ ਕਰਦੇ ਵੱਲ ਕਿਹਾ, ਆਪਣੇ ਜੀਵਨ ਦੀਆਂ ਪਿਛਲੀਆਂ ਗਲਤੀਆਂ ਅਤੇ ਘਟਨਾਵਾਂ ਬਾਰੇ ਸੋਚਣਾ ਜ਼ਰੂਰੀ ਹੈ, ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਉਹਨਾਂ ਤੋਂ ਸਿੱਖ ਕੇ ਅੱਗੇ ਵਧਣਾ। ਜੇ ਤੂੰ ਇੱਕ ਹੀ ਗੱਲ ਨੂੰ ਫੜ ਕੇ ਬੈਠਾ ਰਹੇਂਗਾ, ਠੀਕ ਉਸੇ ਗਲਾਸ ਦੀ ਤਰ੍ਹਾਂ, ਤਾਂ ਇਹ ਵੀ ਤੇਰੇ ਜੀਵਨ ਵਿੱਚ ਦਰਦ ਪੈਦਾ ਕਰ ਦੇਵੇਗੀ। ਜੇ ਤੂੰ ਅੱਜ ਹੀ ਆਪਣੇ ਪਿਛਲੇ ਸਮੇਂ ਨੂੰ ਲੈ ਕੇ ਬੈਠਾ ਰਹੇਂਗਾ ਤਾਂ ਤੇਰਾ ਅੱਜ ਹੀ ਇਸ ਤੇਰੇ ਹੱਥੋਂ ਨਿਕਲ ਜਾਵੇਗਾ, ਤਾਂ ਫਿਰ ਤੈਨੂੰ ਭੁਲੇਖੇ ਵਿੱਚ ਹੀ ਇਸੇ ਤਰ੍ਹਾਂ ਦਾ ਪਛਤਾਵਾ ਹੋਵੇਗਾ। ਤੂੰ ਭੁਲੇਖੇ ਵਿੱਚ ਜਿਸ ਤਰ੍ਹਾਂ ਦਾ ਇਨਸਾਨ ਬਣਨਾ ਚਾਹੁੰਦਾ ਹੈ ਜਾਂ ਫਿਰ ਜਿਨ੍ਹਾਂ ਗਲਤੀਆਂ ਲਈ ਪਛਤਾਵਾ ਕਰ ਰਿਹਾ ਹੈ, ਤਾਂ ਫਿਰ ਅੱਜ ਤੋਂ ਹੀ ਉਸੇ ਤਰ੍ਹਾਂ ਦਾ ਇਨਸਾਨ ਬਣਨ ਦਾ ਯਤਨ ਕਰ ਅਤੇ ਕੋਸ਼ਿਸ਼ ਕਰੀਂ ਤਾਂ ਅੱਜ ਤੋਂ ਬਾਅਦ ਇਸੇ ਤਰ੍ਹਾਂ ਦੀਆਂ ਗਲਤੀਆਂ ਨਾ ਕਰੀਂ ਜਿਸ ਨਾਲ ਤੈਨੂੰ ਭੁਲੇਖੇ ਵਿੱਚ ਪਛਤਾਉਣਾ ਪਵੇ। ਇਸ ਲਈ ਚਿੰਤਾ ਕਰਨੀ ਬੰਦ ਕਰ ਅਤੇ ਆਪਣੇ ਅੱਜ ਦੇ ਕਰਮਾਂ ਵਿੱਚ ਧਿਆਨ ਦੇ, ਕਿਉਂਕਿ ਚਿੰਤਾ ਵਿਅਕਤੀ ਨੂੰ ਉਸ ਦੀ ਚਿਤਾ ਤੱਕ ਲੈ ਕੇ ਜਾਂਦੀ ਹੈ।